ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਇਹ ਵਲੌਗ ਆ ਜੀ ਜੋ ਸਾਡਾ ਇੱਕ ਹਫ਼ਤੇ ਦੀ ਪੂਰੀ ਵੀਡੀਓ ਆ। ਮਾਫ ਕਰਨਾ ਜੇ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਨਾ ਲੱਗੀ ਤਾਂ। ਥੋੜ੍ਹਾ ਜਿਹਾ ਬਿਜ਼ੀ ਹੋਣ ਕਰਕੇ ਸਾਡੇ ਤੋਂ ਰੂਟੀਨ 'ਚ ਵੀਡੀਓ ਨਹੀਂ ਬਣੀ, ਤਾਂ ਜੋ ਛੋਟੀਆਂ ਛੋਟੀਆਂ ਕਲਿੱਪਸ ਆ, ਅਸੀਂ ਸਾਰੀਆਂ ਇਕੱਠੀਆਂ ਕਰਕੇ ਇਸ ਵਲੌਗ ਦੇ ਵਿੱਚ ਅਪਲੋਡ ਕਰ ਰਹੇ ਹਾਂ।
4 ਦਿਨ ਮਸ਼ੀਨ ਵਢਾਉਣਾ ਉਹਨਾਂ ਤੋਂ ਹੀ ਆ।
ਧੰਨਵਾਦ।
ਹਾਂ, ਆਪਾਂ ਜ਼ਬਾਨ ਤੇ ਆਪਾਂ ਖਰੇ ਉਤਰੇ ਆ। ਜਿੰਨੀ ਤਰੀਕ ਨੂੰ ਇਹਨਾਂ ਨੇ ਕਿਹਾ ਮਸ਼ੀਨ ਆ ਜੂਗੀ, ਆ ਗਈ। ਕੀ ਕਹਿਣਾ ਚਾਹੋਗੇ ਇਸ ਹਸੀਨ ਮੌਸਮ 'ਚ?
ਇਹ ਹਸੀਨ ਮੌਸਮ ਤਾਂ ਹੈਗਾ, ਜੇ ਰੱਬ ਹਫ਼ਤਾ ਦੇ ਦੇਵੇ ਤਾਂ ਚੰਗੀ ਗੱਲ ਆ, ਨਹੀਂ ਤਾਂ ਹਸੀਨ ਤਾਂ ਹੈਗਾ ਹੀ, ਇਹਦੇ ਰੰਗਾਂ ਦੀ ਰਾਜੀ ਆ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਚਲਾਤੀ ਜੀ ਪੰਜਾਬ ਆ ਕੇ ਮਸ਼ੀਨ ਆਪਾਂ। ਵੀਡੀਓ ਥੋੜ੍ਹੀ ਲੇਟ ਸ਼ੁਰੂ ਕੀਤੀ ਆ। ਕੱਲ੍ਹ ਮਸ਼ੀਨ ਤਾਂ ਕੱਲ੍ਹ ਚਲਾਤੀ ਸੀਗੀ। ਮੈਂ ਥੋੜ੍ਹਾ ਜਿਹਾ, ਮੈਨੂੰ ਇੱਕ ਥੋੜ੍ਹੇ ਜਿਹੇ ਕੰਮ ਕੁੰਮ ਸੀਗੇ ਇੱਥੇ ਆ ਕੇ ਤੇ ਉਹ ਕਰਨੇ ਸੀਗੇ, ਉਹ ਕੀਤੇ ਤੇ ਹੁਣ ਆਇਆ ਮਸ਼ੀਨ ਕੋਲੇ। ਕਣਕਾਂ।
ਅੱਛਾ, ਓਏ ਲਾਈਟ ਲਮਕੀ ਜਾਂਦੀ ਆ, ਓ ਬੱਤੀ ਲਮਕਦੀ, ਬੱਤੀ।
ਲਓ ਜੀ, ਆਪਾਂ ਆਪਣੇ ਇੱਥੇ ਸੱਜਣ ਹੀ ਆ ਜਿਨ੍ਹਾਂ ਦੇ ਲਾਈ ਆ ਹੁਣ ਆ ਕੇ ਮਸ਼ੀਨ, ਤੇ ਆਪਦੇ ਕੱਲ੍ਹ ਨੂੰ ਕਰਾਂਗੇ ਸ਼ੁਰੂ, ਅੱਜ ਇਹਨਾਂ ਦਾ ਨਿਬੜ ਜੂਗਾ। ਪਿੰਡ ਦਾ ਇੱਕ ਦੋ ਘਰ ਹੀ ਆ ਆਪਣੇ ਜਿਨ੍ਹਾਂ ਦੇ ਵੱਢਣੀ ਆ, ਬਾਕੀ ਜ਼ਿਆਦਾ ਆਪਦਾ ਵੀ ਕੰਮ ਸਾਡਾ ਥੋੜ੍ਹਾ ਹੈਗਾ ਜ਼ਿਆਦਾ, ਹਜੇ ਆਪਦੀ ਥੋੜ੍ਹੀ ਕਣਕ ਹਰੀ ਆ, ਬਾਕੀ ਹਜੇ ਦਿਨ ਲੈਂਦੀਆਂ ਸੀਗੀਆਂ ਕਣਕਾਂ ਇੱਥੇ ਆਪਣੇ। ਜਿਵੇਂ ਆਹ ਹੁਣ ਤੁਸੀਂ ਦੇਖੋ, ਆਹ ਦਾਣੇ ਆਹ ਹਰੇ ਆ ਹਜੇ, ਆਲੇ ਆ ਦਾਣੇ ਨਾ ਫਿਸਦੇ ਆ, ਥੋੜ੍ਹੀਆਂ ਹਰੀਆਂ ਹੀ ਆ ਕਣਕਾਂ 'ਚ। ਬਾਕੀ ਪਾਸੇ ਵਾਲਾ ਗੇੜਾ ਇਹ ਥੋੜ੍ਹਾ ਜ਼ਿਆਦਾ। ਮੌਸਮ ਤੋਂ ਵੀ ਡਰਦੇ ਆ ਲੋਕ ਸਾਰੇ, ਨੈੱਟ ਤੇ ਮੌਸਮ ਖਰਾਬ ਦੱਸਦੇ ਆ। ਬਾਕੀ ਜੇ ਮਹਾਰਾਜ ਨੇ ਦਿਨ ਮਾੜਾ ਲਿਆਉਣਾ, ਔਰ ਢੋਲਾਂ 'ਚ ਪਿਆ ਵੀ ਲੈ ਜੂਗਾ, ਪਰ ਦੇ ਦੇ ਹੁਣ ਤਾਂ 10 ਕੁ ਦਿਨ ਮਹਾਰਾਜ ਸੋਹਣੇ ਲਵਾ ਦੇ, 15 ਤੂੜੀਆਂ ਤਾੜੀਆਂ ਵੀ ਸਾਂਭ ਜਾਣ ਸਭ ਦੀਆਂ।
ਦੱਸਿਓ ਇੱਥੇ ਤੁਸੀਂ। ਗਰਮੀ ਵੀ ਇੱਕ ਤਾਂ ਬੜੀ ਆ, ਇੰਜਣ 90 ਤੇ ਰਹਿੰਦਾ, ਬੜੀ ਗਰਮੀ ਆ ਹੁਣ ਇਸ ਵਾਰ। ਚਲੋ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਤੁਹਾਨੂੰ ਦਿਖਾਉਣੇ ਅੱਜ। ਹਾਂ, ਚੱਲੀ ਜਾਂਦੀ ਆ। ਹੈਂ, ਤੇਰੀ ਆਵਾਜ਼ ਨਹੀਂ ਆਉਂਦੀ, ਕਿਵੇਂ? ਚਲ ਕੋਈ ਨਹੀਂ, ਹੁਣ ਗਾਂਹ ਸਹੀ। ਓਕੇ। ਹਾਂ ਫਿਰ ਕਿਵੇਂ ਆ? Okay report. ਗਿਣਦੀ ਦਾਣੇ ਫਿਰ।
ਹਾਂ, ਆਈ ਤਾਂ
ਆਹ 2 ਕਿੱਲੇ ਆ ਵੱਢ ਕੇ ਫਿਰ ਪਰੇ ਲੰਮੇ ਘੇਰੇ ਚ ਲਾ ਰਹੇ ਆ।
ਸਾਰਾ ਨਹੀਂ ਨਿਬੜਦਾ ਯਾਰ।
ਅੱਜ ਨਹੀਂ ਨਿਬੜਦਾ।
ਆ ਗਿਆ ਫੌਜੀ।
ਇਹ ਵੀ ਘਰ ਨੂੰ ਪੱਟਣ ਨੇ ਬੜੀ ਕੋਸ਼ਿਸ਼ ਕੀਤੀ ਬੜੇ ਘਰਾਂ ਨੇ, ਹਨਾ।
ਆ ਗਿਆ ਫੌਜੀ ਇਹਨਾਂ ਦਾ।
ਆ ਗਿਆ। ਆ ਗੇੜਾ ਲੈ ਕੇ ਗਿਆ। ਇਹ ਵੀ ਘਰ ਆ ਜੀ ਜਿਹੜਾ ਜਿਨ੍ਹਾਂ ਦੇ ਆਪਣੀ ਮਸ਼ੀਨ ਲੱਗੀ ਵੀ ਆ, ਬੜਿਆਂ ਨੇ ਜ਼ੋਰ ਲਾਇਆ ਇਹ ਘਰ ਪੱਟਣ ਨੂੰ, ਪਰ ਇਹ ਬੰਦਾ ਕਹਿੰਦਾ ਕਿ ਨਹੀਂ, ਭਲਾਂ ਦੀ 4 ਦਿਨ ਲੇਟ ਆ ਜੇ ਮਸ਼ੀਨ, ਵਢਾਉਣਾ ਉਹਨਾਂ ਤੋਂ ਹੀ ਆ।
ਜ਼ਬਾਨ ਸੀ ਬਈ।
ਹਾਂ, ਆਪਾਂ ਜ਼ਬਾਨ ਤੇ ਆਪਾਂ ਖਰੇ ਉਤਰੇ ਆ। ਜਿੰਨੀ ਤਰੀਕ ਨੂੰ ਇਹਨਾਂ ਨੂੰ ਕਿਹਾ ਮਸ਼ੀਨ ਆ ਜੂਗੀ, ਆ ਗਈ। ਝੋਨੇ ਤੇ ਵੀ ਨਹੀਂ ਖਰਾਬ ਕੀਤਾ। ਜ਼ੋਰ ਤਾਂ ਬਥੇਰਾ ਲਾਇਆ ਸੀਗਾ।
ਉਹ ਵੱਡਾ ਹੀ ਘੇਰਾ ਰਲ ਜਾਣਾ ਬਾਈ।
ਹਾਂ।
ਹੁਣ ਕਿ ਲੰਮੇ ਟੱਕ ਚਲਾਵਾਂ।
ਇਹਨਾਂ ਦੀਆਂ 20-20 ਕਿੱਲਿਆਂ ਦੀਆਂ ਤਿੰਨ ਵੰਡਾਂ ਐ ਲੰਮੀਆਂ, ਉਹ ਨਹਿਰ ਤੇ ਜਾਂਦੀਆਂ।
ਹੈ ਬਈ।
ਹੈਂ?
ਆਹ ਨਾ ਵੱਢੀਏ ਤੂੰ?
ਨਹੀਂ, ਆਹ 2 ਕਿੱਲੇ ਵੱਢ ਕੇ ਪਰੇ ਖਾਲਾ ਨਾ ਲੰਮਾ।
ਲੰਮੇ ਉਹ ਨਹਿਰ ਨਾਲ ਲੱਗ ਜਾਊ।
ਨਹਿਰ ਨਾਲ, ਨਹਿਰ ਨਾਲ।
ਉਹ ਨਹਿਰ ਨਾਲ ਲਾ ਦੇ ਲੰਮੇ ਟੱਕ ਤੇ।
ਚਲੋ।
ਲਾ ਦਾਂ ਪਾਣੀ ਇਹਨੂੰ।
ਮੌਸਮ ਹੋ ਗਿਆ ਜੀ ਬਹੁਤ ਖਰਾਬ। ਉਹ ਉਧਰ ਅੱਗ ਲੱਗ ਗਈ ਲੱਗਦਾ। ਮਹਾਰਾਜ ਹੁਣ ਤਾਂ ਬਚਾ ਹੀ ਰੱਖੇ ਸਭ ਤੇ। ਚੱਲੀ ਜਾਂਦਾ ਸੀਗਾ ਕੰਮ, ਬਸ ਰਹਿ ਗਿਆ ਸੀ ਥੋੜ੍ਹਾ ਹੀ ਵੱਢਣ ਵਾਲਾ ਮਾਮੇ ਕਾ, ਉਸ ਤੋਂ ਬਾਅਦ ਮੁੜ ਕੇ ਆਪਦੇ ਲੱਗਣਾ ਸੀਗਾ।
ਭਲਾ ਹੀ ਤੂੰ ਕੁਛ ਖਾਣ ਲੱਗ ਜਾ, ਭਲਾ ਹੀ ਸਿਰ ਦੁਖਦੇ ਦੀ ਨਿੱਤ ਖਾ ਲਾ। ਜੇ ਡੋਡੇ ਜਾਂ ਅਫੀਮ ਆ, ਇਹ ਤਾਂ 12-13 ਦਿਨ ਆ। ਤੇ
ਕਿਵੇਂ ਕਿਵੇਂ?
12-13 ਦਿਨ।
ਆ ਗਿਆ ਜੀ।
ਹੋਰ ਨਾ ਚੜ੍ਹ ਕੇ ਸੌਂ। ਹੈਂ, ਕਿਉਂ ਮਾਮਾ, ਕੀ ਕਹਿਣਾ ਚਾਹੋਗੇ ਇਸ ਹਸੀਨ ਮੌਸਮ 'ਚ?
ਇਹ ਹਸੀਨ ਮੌਸਮ ਤਾਂ ਹੈਗਾ, ਜੇ ਰੱਬ ਹਫ਼ਤਾ ਦੇ ਦੇਵੇ ਤਾਂ ਚੰਗੀ ਗੱਲ ਆ, ਨਹੀਂ ਤਾਂ ਹਸੀਨ ਤਾਂ ਹੈਗਾ ਈ, ਇਹਦੇ ਰੰਗਾਂ 'ਚ ਈ ਰਾਜੀ ਆ, ਆਪਾਂ ਕੀ ਕਰ ਸਕਦੇ ਆ ਨਾ, ਪਰ ਮਾੜੀ ਗੱਲ ਆ ਇਹਦੇ ਵਾਸਤੇ।
ਹਾਂ, ਬੜੀ ਮਾੜੀ ਗੱਲ ਆ। ਹੁਣ ਤਾਂ ਰੱਬ 20 ਦਿਨ ਦੇ ਦੇਵੇ ਗਿਣਤੀ ਤੇ ਤੂੜੀਆਂ ਤਾੜੀਆਂ ਵੀ ਸੰਭ ਜਾਣਗੀਆਂ। ਆਹ ਸਾਡੇ ਸੇਖੋਂ ਸਾਹਿਬ ਦੂਜੇ। ਛੱਤ ਦਾ ਨਾ ਬਣੇ ਹਨੇਰ। ਆਹ ਚਾਰ ਕੁ ਛਿੱਟਾਂ ਪਾ ਕੇ ਕੰਮ ਕੇਰਾਂ ਬੰਦ ਕਰਾ ਗਿਆ ਰੱਬ। ਹੁਣ ਧੁੱਪ ਕੱਢਦਾ ਵਾ। ਇਹ ਹੁਣ ਘੰਟਾ ਕੁ ਧੁੱਪ ਲੱਗ ਗਈ ਆ ਤੇ ਫਿਰ ਚਲਾਉਣੇ ਆ। ਹੈਂ? ਨਾ। ਅੱਜ ਵੱਢਦੇ ਪਏ ਆ ਜੀ ਆਪਾਂ ਆਪਦੇ। ਮਾਫ਼ੀ ਚਾਹੁੰਦੇ ਆ, ਵਲੌਗ ਰੂਟੀਨ 'ਚ ਨਹੀਂ ਬਣਦੇ ਪਏ, ਰੋਜ਼ ਹਰੇਕ ਵੀਡੀਓ ਦੇ ਸ਼ਾਰਟ ਸ਼ਾਰਟ ਲਏ ਜਾਂਦੇ ਆ, ਟਾਈਮ ਨਹੀਂ ਲੱਗਦਾ। ਅੱਜ ਸਵੇਰ ਦੇ ਆਪਣੇ ਆਪ ਦੇ ਚੱਲਦੀ ਪਈ ਆ ਮਸ਼ੀਨ, ਸਫਾਈ ਕਰਾਉਣੇ ਆ ਚੈੱਕ। ਓ ਬਸ, ਉਹ ਵਿੱਚ ਹੱਥ ਜਿਹਾ ਮਾਰ ਦੇ, ਵਿੱਚ ਹੱਥ ਜਿਹਾ ਮਾਰ ਦੇ ਓਏ ਬਰਮ 'ਚ। ਆ ਇੱਥੇ, ਬਸ, ਜਾਣ ਦੇ। ਚੱਲ। ਕਰੋ ਜੀ ਚੈੱਕ।
ਵਿਚਾਲੇ ਵਿਚਾਲੇ ਰਹਿਣ ਦੇ ਹਨਾ।
ਵਿਚਾਲੇ ਰਹਿਣ ਦੇ, ਇਹ ਅੱਗੜ ਪਿਛੜ ਪਾਉਣੀਆਂ ਟਰਾਲੀਆਂ।
ਅੱਛਾ, ਅੱਗੜ ਪਿਛੜ ਪਾਉਣੀ।
ਹਾਂ।
ਟਰਾਲੇ ਦੇ ਮਗਰ।
ਇਹ ਟਰਾਲੇ ਪਿੱਛੇ ਪਾਵਾਂਗੇ।
ਟਰਾਲੀ ਤੇ ਬਹਿ ਕੇ ਜਾਣਾ ਪਊਗਾ।
ਹਾਂ, ਹਾਂ। ਗਾਂਹ, ਬਸ ਠੀਕ ਐ, ਠੀਕ ਐ, ਬਸ ਵਿਚਾਲੇ ਜਿਹੇ ਰਹਿਣ ਦੇ ਦਾਣੇ। ਮੈਂ ਉਹ ਟਰਾਲਾ ਭਰਾ ਲਊ ਹੁਣ ਉਹ।
ਮਾਮਾ ਪਤਾ ਨਹੀਂ ਕਿੱਥੇ ਰਹਿ ਗਿਆ ਯਾਰ। ਹੈਂ? ਮਾਮਾ ਪਤਾ ਨਹੀਂ ਕਿੱਧਰ ਰਹਿ ਰੂ ਗਿਆ। ਨਹੀਂ, ਗੋਪੇ ਨੂੰ ਤਾਂ ਲੈ ਕੇ ਦੁਬਾਰਾ ਟਰਾਲਾ ਵੀ ਚਲੇ ਗਏ ਆ। ਇੱਥੇ ਆ ਕੇ ਥੋੜ੍ਹੀ ਜਿਹੀ ਹਵਾ ਵਧਾਉਣੀ ਪਈ ਕਣਕ ਦੇ। ਉੱਥੇ ਕਣਕਾਂ ਫਿਰ ਹੌਲੀਆਂ ਸੀਗੀਆਂ ਤੇ ਇੱਥੇ ਹਵਾ ਵਧਾਉਣੀ ਪਈ। ਐਤਕੀ ਝਾੜ ਤਾਂ ਤਕਰੀਬਨ ਚੰਗਾ ਲੱਗਦਾ ਪਿਆ ਵਾ। ਜਿੰਨਿਆਂ ਦੀ ਵੀ ਗਈ ਆਪਣੀ ਮਸ਼ੀਨ, ਜਿੰਨਿਆਂ ਦੇ ਵੀ, ਸਭ ਦਾ ਝਾੜ ਚੰਗਾ ਲੱਗਦਾ। ਬਾਕੀ ਗੱਟਿਆਂ 'ਚ ਪਿਆਂ ਦਾ ਪਤਾ ਲੱਗੂਗਾ। ਕੱਲ੍ਹ ਮੌਸਮ ਬੜਾ ਖਰਾਬ ਹੋ ਗਿਆ ਸੀ। ਮੌਸਮ ਖਰਾਬ ਹੋ, ਬੜਾ ਡਰਾਇਆ ਲੋਕਾਂ ਨੂੰ ਰੱਬ ਨੇ। ਚਲੋ 20 ਕੁ ਦਿਨ ਮਿਲ ਜਾਣ ਵਾ, ਦਾਣੇ ਦੂਣੇ ਸੰਭ ਜਾਣਗੇ, ਕਣਕਾਂ ਕੁਣਕਾਂ ਸਭ ਦੀਆਂ, ਤੂੜੀ ਤਾੜੀ ਵੀ ਬਣ ਜੂਗੀ। ਚਲੋ ਜੀ, ਜੁੜੇ ਰਹੋ ਸਾਡੇ ਵਲੌਗ ਦੇ ਨਾਲ। ਆਹ ਵਲੌਗ ਤਾਂ ਜਿਹੜਾ ਤੁਸੀਂ ਦੇਖੋਗੇ, ਇਹ ਤਾਂ ਕਈ ਦਿਨਾਂ ਦਾ ਵਲੌਗ ਹੋਊਗਾ। ਟਾਈਮ ਨਹੀਂ ਲੱਗਦਾ, ਵਿੱਚ ਦੀ ਰਾਜਸਥਾਨ ਜਾਣਾ ਪੈ ਗਿਆ ਤੇ ਉਹ ਚੱਲੀ ਜਾਂਦੀ ਆ। ਚੱਲ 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 ਚੱਲ। ਮੈਂ ਫੜ ਕੇ ਚੈੱਕ ਕਰੋ ਜੀ। ਵੇਖੋ ਜੀ, ਘੱਟਾ ਵੇਖੋ ਉੱਡਦਾ ਕਿਵੇਂ। ਇੱਥੋਂ ਪਤਾ ਲੱਗਦਾ ਕਣਕ ਕਿੰਨੀ ਸੁੱਕ ਗਈ ਐਤਕੀ। ਨਿਬੜ ਗਿਆ ਜੀ ਕੰਮ। ਨਿਬੜ ਗਿਆ ਜੀ ਮਖੂ ਤੋਂ ਕੰਮ ਕਣਕ ਦਾ। ਰਹਿ ਗਈ ਪਿੰਡ ਆਪਣੀ ਆਪਦੀ ਵੱਢਣੀ। ਅੱਜ ਦੋਵੇਂ ਲਾ ਕੇ ਨਿਬੇੜਿਆ ਕੰਮ।
ਦੱਸਿਓ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। कैसन है?
बढ़िया।
बढ़िया है। कट गया ਪਿਸੀਆ? ਥੋੜ੍ਹੀ ਗਾਂਹ ਕਰ ਹੋਰ। ਬਸ ਰੱਖ ਦੇ। ਚਲੋ। ਹੋਰ ਫਿਰ ਸੋਂਡੀ ਸਾਹਿਬ, ਕੱਟ ਗਿਆ ਪਿਸੀਆ? ਸਾਡੇ ਤਾਂ ਉੱਥੋਂ ਵਾਲਾ ਪਿਸੀਆ ਚੜ੍ਹਾਤਾ ਸਾਡੇ। ਓ ਬਾਬਾ। ਚਲੋ ਜੀ, ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਤੇ ਤਦ ਤੱਕ ਦੇ ਲਈ ਰੱਬ ਰਾਖਾ। ਇਹ ਆ ਜਿਹੜੀਆਂ ਵੀਡੀਓ, ਗੁੱਸਾ ਨਾ ਕਰਿਓ ਕੋਈ ਵੀ ਮੇਰਾ ਵੀਰ ਭਰਾ, ਇਹ ਬੜੇ ਦਿਨਾਂ ਦੀਆਂ ਕਲਿੱਪਾਂ ਸਾਰੀਆਂ ਜੋੜ ਜੋੜ ਕੇ ਵੀਡੀਓ ਇਕੱਠੀ ਕਰਕੇ ਪਾਉਣ ਲੱਗੇ ਆ। ਟਾਈਮ ਨਹੀਂ ਲੱਗਦਾ ਸੀਗਾ ਵੀਡੀਓ ਸ਼ੂਟ ਕਰਨ ਦਾ। ਥੋੜ੍ਹੇ ਥੋੜ੍ਹੇ ਜਿਹੜਾ ਜਿਹੜਾ ਜਿੰਨਾ ਜਿੰਨਾ ਟਾਈਮ ਲੱਗਾ, ਓਨੀ ਓਨੀ ਵੀਡੀਓ ਬਣਾ ਕੇ ਤੇ ਸਾਰੀਆਂ ਇਕੱਠੀਆਂ ਕਰਕੇ ਤੇ ਅੱਜ ਲੱਗੇ ਆਂ ਪਾਉਣ। ਇਹ ਤੁਹਾਨੂੰ ਸਵੇਰੇ ਕੱਲ੍ਹ ਨੂੰ ਦੇਖਣ ਨੂੰ ਮਿਲੂਗੀ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਕਦੇ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।